ਸਾਡੇ ਵੱਡੇ ਵੀਰ ਇਸ ਹਲਕੇ ਦੇ ਮੁੱਖ ਸੇਵਾਦਾਰ ਰੋਜੀ ਬਰਕੰਦੀ ਜੀ ਬਾਈ ਜੀ, ਉਹਨਾਂ ਦੀ ਸਰਪ੍ਰਸਤੀ ਹੇਠ ਯੂਥ ਅਕਾਲੀ ਦਲ ਦਾ ਬਹੁਤ ਵੱਡਾ ਇਕੱਠ ਇਸ ਹਲਕੇ ਵਿੱਚ ਹੋਇਆ ਤੇ ਸਾਰੀ ਲੀਡਰਸ਼ਿਪ ਨੇ ਚੌਂਕੀ ਜੀ ਨੂੰ ਅਤੇ ਸੋਈ ਦੇ ਸਾਡੇ ਨੌਜਵਾਨ ਵੀਰ ਸੁਖਵਿੰਦਰ ਜੀ, ਉਹਨਾਂ ਨੂੰ ਸੋਈ ਦਾ ਤੇ ਚੌਂਕੀ ਨੂੰ ਯੂਥ ਅਕਾਲੀ ਦਲ ਦਾ ਪ੍ਰਧਾਨ ਨਿਯੁਕਤ ਕੀਤਾ। ਤੇ ਪੰਜਾਬ ਦੇ ਨੌਜਵਾਨ ਨੇ ਜੇ ਭੋਲੇ ਨੇ, ਜੇ ਗੱਲਾਂ ਵਿੱਚ ਆਉਂਦੇ ਨੇ, ਤਾਂ ਮੈਂ ਸਮਝਦਾ ਕਿ ਜੇ ਇਹਨਾਂ ਨੂੰ ਕੋਈ ਧੋਖਾ ਫਰੇਬ ਠੱਗੀ ਮਾਰਦਾ ਦੀ ਮੰਜੀ ਵੀ ਚੰਗੀ ਤਰ੍ਹਾਂ ਠੋਕਦੇ ਨੇ।
ਅਤੇ ਪੰਜਾਬ ਦਾ ਭਲਾ ਖੇਤਰੀ ਪਾਰਟੀ ਹੀ ਕਰ ਸਕਦੀ ਆ। ਬਾਕੀ ਦਿੱਲੀ ਤੋਂ ਪਾਰਟੀਆਂ ਚੱਲਦੀਆਂ, ਜੇ ਕੋਈ ਇੱਥੇ ਕੰਮ ਕਰਨਾ ਪੈਂਦਾ ਦਿੱਲੀ ਜਾਣਾ ਪੈਂਦਾ।
ਸਾਡੇ ਵੱਡੇ ਵੀਰ ਇਸ ਹਲਕੇ ਦੇ ਮੁੱਖ ਸੇਵਾਦਾਰ ਰੋਜੀ ਬਰਕੰਦੀ ਜੀ ਬਾਈ ਜੀ, ਉਹਨਾਂ ਦੀ ਸਰਪ੍ਰਸਤੀ ਹੇਠ ਯੂਥ ਅਕਾਲੀ ਦਲ ਦਾ ਬਹੁਤ ਵੱਡਾ ਇਕੱਠ ਇਸ ਹਲਕੇ ਵਿੱਚ ਹੋਇਆ, ਜਿਹਦੇ 'ਚ ਸਾਡੇ ਜ਼ਿਲ੍ਹਾ ਪ੍ਰਧਾਨ ਯੂਥ ਅਕਾਲੀ ਦਲ ਦੇ ਦੋਨੋਂ ਦਿਹਾਤੀ ਸ਼ਹਿਰੀ ਪਹੁੰਚੇ ਨੇ ਅਤੇ ਸਾਰੀ ਲੀਡਰਸ਼ਿਪ ਨੇ ਚੌਂਕੀ ਜੀ ਨੂੰ ਅਤੇ ਸੋਈ ਦੇ ਸਾਡੇ ਨੌਜਵਾਨ ਵੀਰ ਸੁਖਵਿੰਦਰ ਜੀ, ਉਹਨਾਂ ਨੂੰ ਸੋਈ ਦਾ ਤੇ ਚੌਂਕੀ ਨੂੰ ਯੂਥ ਅਕਾਲੀ ਦਲ ਦਾ ਪ੍ਰਧਾਨ ਨਿਯੁਕਤ ਕੀਤਾ ਤੇ ਬਾਕੀ ਨਿਯੁਕਤੀਆਂ ਬਾਅਦ ਵਿੱਚ ਕੀਤੀਆਂ ਜਾਣਗੀਆਂ। ਸੋ ਮੈਂ ਸਤਿਕਾਰਯੋਗ ਮੀਡੀਆ ਸਾਹਮਣੇ ਖੜੀ ਆ, ਇਹ ਕੈਮਰਾ ਘੁਮਾ ਕੇ ਸਾਰਾ ਤੁਸੀਂ ਸਮਾਗਮ ਜਿਹੜਾ ਅੱਜ ਇਹ ਕੈਮਰੇ ਦੇ ਵਿੱਚ ਕੈਦ ਕੀਤਾ, ਉਹਨੂੰ ਪੂਰੀ ਦੁਨੀਆ ਨੂੰ ਦਿਖਾਓ ਕਿ ਬਦਲਾਅ, ਕਿਉਂਕਿ ਨੌਜਵਾਨ ਜਿਹੜੇ ਨੌਜਵਾਨ ਮੈਂ ਸਮਝਦਾ ਕਿ ਬਦਲਾਅ ਦੇ ਭੁਲੇਖੇ ਵਿੱਚ ਥੋੜਾ ਪਾਸੇ ਚਲੇ ਗਏ ਸੀ, ਦਿੱਲੀ ਵਾਲਿਆਂ ਦੇ ਨਾਲ ਥੋੜਾ ਭੁਲੇਖਾ ਖਾ ਗਏ ਸੀ, ਪਰ ਉਹ ਨੌਜਵਾਨ ਹੁਣ ਤਿਆਰ ਨੇ, ਪੱਬਾਂ ਭਾਰ ਨੇ ਇਤਿਹਾਸ ਰਚਣ ਲਈ ਤੇ ਆਪਣੇ ਨਾਲ ਹੋਏ ਬਦਲੇ, ਜਿਹੜਾ ਧੋਖਾ ਹੋਇਆ ਉਹਦਾ ਬਦਲਾ ਲੈਣ ਲਈ ਇਤਿਹਾਸ ਰਚਣ ਲਈ ਤਿਆਰ ਨੇ। ਇਹ ਪੰਜਾਬ ਦੇ ਨੌਜਵਾਨ ਨੇ, ਜੇ ਭੋਲੇ ਨੇ, ਜੇ ਗੱਲਾਂ ਵਿੱਚ ਆਉਂਦੇ ਨੇ, ਤਾਂ ਮੈਂ ਸਮਝਦਾ ਕਿ ਜੇ ਇਹਨਾਂ ਨੂੰ ਕੋਈ ਧੋਖਾ ਫਰੇਬ ਠੱਗੀ ਮਾਰਦਾ ਦੀ ਮੰਜੀ ਵੀ ਚੰਗੀ ਤਰ੍ਹਾਂ ਠੋਕਦੇ ਨੇ।
ਬਾਈ ਰੋਜੀ ਬਰਕੰਦੀ ਜੀ ਦਾ ਅਤੇ ਰਣਵੀਰ ਸਿੰਘ ਰਾਣਾ ਜੀ ਨੈਸ਼ਨਲ ਸੂਈ ਪ੍ਰਧਾਨ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਮੈਂ ਇਹ ਵਿਸ਼ਵਾਸ ਦਿਵਾਉਂਦਾ ਕਿ ਜੋ ਵੀ ਮੈਨੂੰ ਹਲਕੇ ਦੀ ਪ੍ਰਧਾਨੀ ਸੋਈ ਜ਼ਿੰਮੇਵਾਰੀ ਸੌਂਪੀ ਆ, ਉਸ ਨੂੰ ਬਾਖੂਬੀ ਨਿਭਾਵਾਂਗਾ ਅਤੇ ਅਕਾਲੀ ਦਲ ਪਾਰਟੀ ਨੂੰ ਹੋਰ ਮਿਹਨਤ ਕਰਾਂਗਾ, ਅਕਾਲੀ ਦਲ ਪਾਰਟੀ ਦੇ ਅੱਗੇ ਲੈ ਕੇ ਜਾਵਾਂਗੇ ਅਤੇ ਪੰਜਾਬ ਦਾ ਭਲਾ ਖੇਤਰੀ ਪਾਰਟੀ ਹੀ ਕਰ ਸਕਦੀ ਆ। ਬਾਕੀ ਦਿੱਲੀ ਤੋਂ ਪਾਰਟੀਆਂ ਚੱਲਦੀਆਂ, ਜੇ ਕੋਈ ਇੱਥੇ ਕੰਮ ਕਰਨਾ ਪੈਂਦਾ ਦਿੱਲੀ ਜਾਣਾ ਪੈਂਦਾ, ਤੇ ਉਸ ਤੋਂ ਚੰਗਾ ਖੇਤਰੀ ਪਾਰਟੀ ਨੂੰ ਸਪੋਰਟ ਕਰੋ ਤੇ ਵੋਟ ਪਾਓ ਅਤੇ ਲੋਕ ਸਭਾ ਵਿੱਚ ਆਪਾਂ ਵੱਧ ਤੋਂ ਵੱਧ ਆਪਣੇ ਐਮਪੀ ਭੇਜੀਏ ਤੇ ਜੋ ਕਿ ਪੰਜਾਬ ਦੇ ਮੁੱਦੇ ਹੱਲ ਹੋਣ।
ਜੀ ਉਹਨਾਂ ਦੇ ਨਾਲ ਇਸ ਜ਼ਿਲ੍ਹੇ ਦੇ ਜ਼ਿਲ੍ਹਾ ਪ੍ਰਧਾਨ ਦਿਹਾਤੀ ਲੱਪੀ ਇੰਨਾ ਖੜਾ ਜੀ, ਜ਼ਿਲ੍ਹਾ ਸ਼ਹਿਰੀ ਪ੍ਰਧਾਨ ਰਜਿੰਦਰ ਮਾਨ ਜੀ ਅਤੇ ਵਿਸ਼ੇਸ਼ ਤੌਰ ਤੇ ਅੱਜ ਦੇ ਸਮਾਗਮ ਵਿੱਚ ਮੇਰੇ ਨਾਲ ਪਹੁੰਚੇ ਸੂਬੇ ਦੇ ਪੰਜਾਬ ਦੇ ਪ੍ਰਧਾਨ ਰਣਵੀਰ ਰਾਣਾ ਜੀ, ਇਸ ਹਲਕੇ ਦੀ ਸਮੁੱਚੀ ਲੀਡਰਸ਼ਿਪ ਅਭੈ ਢਿੱਲੋਂ ਜੀ ਮੇਰੇ ਛੋਟੇ ਵੀਰ ਅਤੇ ਨਵਨਿਯੁਕਤ ਪ੍ਰਧਾਨ ਚੌਕੀ ਜੀ ਯੂਥ ਅਕਾਲੀ ਦਲ ਦੇ ਹਲਕੇ ਦੇ ਸਾਹਮਣੇ ਨੌਜਵਾਨ ਵੀਰੋ, ਗੱਜ ਗੱਜ ਕੇ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ।
ਸੋ ਅੱਜ ਸਮੁੱਚੀ ਬਾਈ ਰੋਜੀ ਬਗਾਨੀ ਜੀ ਦੀ ਸਰਪ੍ਰਸਤੀ ਦੇ ਵਿੱਚ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਸਮਾਗਮ ਹੋ ਰਿਹਾ ਹੈ। ਮੈਂ ਵਧਾਈ ਦਿੰਦਾ ਚੌਕੀ ਸਾਹਿਬ ਨੂੰ, ਯੂਥ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਦਿਹਾਤੀ ਲੱਪੀ ਜੀ ਨੂੰ, ਰਵਿੰਦਰ ਮਾਨ ਜੀ ਨੂੰ, ਕਿ ਤੁਹਾਡੀ ਟੀਮ ਦੇ ਵਿੱਚ ਅੱਜ ਵਾਧਾ ਹੋਇਆ ਇਸ ਹਲਕੇ ਦੇ ਸਾਰੀ ਲੀਡਰਸ਼ਿਪ ਨੇ ਚੌਕੀ ਜੀ ਨੂੰ ਇਸ ਹਲਕੇ ਦਾ ਯੂਥ ਅਕਾਲੀ ਦਲ ਦਾ ਪ੍ਰਧਾਨ ਚੁਣਿਆ, ਜੋ ਕਿ ਇੱਕ ਬਹੁਤ ਹੀ ਮਿਹਨਤੀ ਨੌਜਵਾਨ ਹੈ। ਜਿਵੇਂ ਬਾਈ ਜੀ, ਮੈਂ ਬਾਈ ਜੀ ਵਧਾਈ ਦੇ ਪਾਤਰ ਹੋ ਤੁਸੀਂ, ਕਿਉਂਕਿ ਯੂਥ ਅਕਾਲੀ ਦਲ ਨੇ ਲੰਮਾ ਸਮਾਂ ਕੰਮ ਕੀਤਾ। ਅਸੀਂ ਤੁਹਾਨੂੰ ਦੇਖ ਕੇ ਯੂਥ ਅਕਾਲੀ ਦਲ ਦੇ ਦਰਜਾ ਦਰਜਾ ਅਹੁਦਿਆਂ ਦੇ ਵਿੱਚ ਆਏ ਹਾਂ। ਪਿਛਲੇ 6 ਮਹੀਨਿਆਂ ਦੇ ਵਿੱਚ ਮੈਂ ਕਹਿ ਰਿਹਾ ਸੀ ਕਿ 5-6 ਪ੍ਰੋਗਰਾਮ ਇਸ ਹਲਕੇ ਦੇ ਵਿੱਚ ਮੁਕਤਸਰ ਦੇ ਵਿੱਚ ਹੋ ਚੁੱਕੇ ਨੇ। ਪਹਿਲਾਂ ਯੂਥ ਮਿਲਣੀ ਹੋਈ, ਜਿਹੜੀ ਕਿ ਇੱਕ ਇਤਿਹਾਸਕ ਇਕੱਠ ਸੀ। ਉਸ ਤੋਂ ਬਾਅਦ ਮਾਘੀ ਦੇ ਸਮਾਗਮ ਹੋਏ, ਬੀਬੀਆਂ ਦਾ ਸਮਾਗਮ ਹੋਇਆ, ਭਾਈਆਂ ਦਾ ਸਮਾਗਮ ਹੋਇਆ, ਨੌਜਵਾਨਾਂ ਦਾ ਸਮਾਗਮ ਹੋਇਆ। ਫਿਰ ਪੰਜਾਬ ਬਚਾਓ ਯਾਤਰਾ, ਪੰਜਾਬ ਦੀ ਇਤਿਹਾਸਕ ਯਾਤਰਾ ਜਿਹੜੀ ਹੋਈ। ਉਹ ਤੋਂ ਬਾਅਦ ਥੋੜੇ ਦਿਨਾਂ ਬਾਅਦ ਹੀ ਅੱਜ ਐਡਾ ਨਿਰੋਲ ਹਲਕੇ ਦੇ ਵਿੱਚੋਂ ਕੱਲੇ ਕੱਲੇ ਪਿੰਡ, ਕੱਲੀ ਕੱਲੀ ਵਾਰਡ ਦੇ ਵਿੱਚੋਂ ਨੌਜਵਾਨਾਂ ਦਾ, ਤੇ ਉਹ ਵੀ ਸਾਰੇ 25 28 ਸਾਲ ਵਾਲੇ, 20 ਸਾਲ ਵਾਲੇ, ਇਹ ਨੌਜਵਾਨਾਂ ਦਾ ਇੱਥੇ ਸਮਾਗਮ ਦੇ ਵਿੱਚ ਐਡੇ ਵੱਡੀ ਪੱਧਰ ਦੇ ਵਿੱਚ ਸੈਂਕੜੇ ਹਜ਼ਾਰਾਂ ਤੱਕ ਪਹੁੰਚਣਾ, ਇਹ ਦਰਸਾਉਂਦਾ ਹੈ ਕਿ ਹਲਕਾ ਮੁਕਤਸਰ ਆਉਣ ਵਾਲੀਆਂ ਚੋਣਾਂ ਵਿੱਚ ਇਤਿਹਾਸ ਰਚਣ ਜਾ ਰਿਹਾ। ਇਤਿਹਾਸ ਤੁਹਾਡਾ ਨੌਜਵਾਨਾਂ ਦਾ ਪਿਆਰ ਦਿਖਾ ਰਿਹਾ ਕਿ ਨੌਜਵਾਨ ਪੱਪਾ ਭਾਰ ਨੇ। ਸੋ ਸ਼ੌਕੀ ਜੀ, ਤੁਹਾਡੀ ਟੀਮ ਸਾਰੀ, ਤੁਹਾਨੂੰ ਪਾਰਟੀ ਨੇ ਅੱਜ ਵੱਡਾ ਮਾਣ ਦਿੱਤਾ। ਸਾਰੇ ਨੌਜਵਾਨ ਵੀਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਸੁਨੇਹਾ ਲਾ ਕੇ ਪਿੰਡ ਪਿੰਡ ਬਾਰ-ਬਾਰ ਪੱਧਰ ਤੱਕ ਜਾਓ। ਕੀ ਸੁਨੇਹਾ ਲੈ ਕੇ ਜਾਣਾ? ਕਿ ਦਿੱਲੀ ਵਾਲਿਆਂ ਨੂੰ ਭਜਾਵਾਂਗੇ, ਪੰਜਾਬ ਨੂੰ ਜਿਤਾਵਾਂਗੇ। ਮੈਂ ਨਾਰਾ ਲਾਉਂਦਾ, ਨਾਲ ਬੋਲਣਾ, ਦਿੱਲੀ ਵਾਲਿਆਂ ਨੂੰ ਭਜਾਵਾਂਗੇ, ਦਿੱਲੀ ਵਾਲਿਆਂ ਨੂੰ ਭਜਾਵਾਂਗੇ, ਪੰਜਾਬ ਨੂੰ।